ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਜੌੜ ਸਿੰਘ ਵਾਲਾ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਪੂਰੀ ਵੀਡੀਓ ਕੱਲ ਮਾਰਨਿੰਗ ਅਪਲੋਡ ਕਰ ਦਿਆਂਗੇ। ਇੱਕ ਸ਼ਾਰਟ ਵੀਡੀਓ ਦੇ ਵਿੱਚ ਡਿਟੇਲ ਆਪਾਂ ਦੇ ਰਹੇ ਹਾਂ ਤੁਹਾਨੂੰ। ਇੱਕ ਵੀਰ ਘਰੋਂ ਆਪਣੇ ਮੱਝ ਸੇਲ ਕਰਦਾ ਪਿਆ, ਠੀਕ ਹੈ ਜੀ। ਵਪਾਰ ਦਾ ਵੀ ਕੰਮ ਆ, ਪਸ਼ੂ ਵੀ ਇਹਨਾਂ ਦੇ ਕੋਲ ਅਕਸਰ ਆਏ ਗਏ ਰਹਿੰਦੇ ਆ ਰੂਟੀਨ ਦੇ ਵਿੱਚ। ਇੱਕ ਫੁੱਲ ਹੀ ਵਜਨ ਲੋਡ ਦੇ ਵਿੱਚ ਚੌੜੇ ਪੱਲੇ ਦੀ ਜਿਹੜੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਮੱਝ ਵੀਰ ਸੇਲ ਕਰਦਾ। ਗੋਰੇ ਕੋਈ ਨਹੀਂ, ਮਾੜਾ ਜਿਹਾ ਖੋਲ ਕੇ ਇੱਧਰ ਨੂੰ ਵੀਰ, ਇੱਧਰ ਨੂੰ ਲੈ ਆਓ ਤੇ ਨਾਲ ਦੀ ਨਾਲ ਗੋਰੇ ਦੀ ਡਿਟੇਲ ਮੇਰਾ ਭਰਾ ਦੱਸ ਦੇ, ਸੂਆ ਕਿੰਨਵਾਂ ਐਰਕੀ?
ਹਾਂਜੀ, ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ, ਆਪਣੀ ਘਰ ਦੀ ਮੈਂ ਆ। ਜਿਹੜਾ ਪਿਛਲੇ ਸੂਏ ਦੁੱਧ ਚੋਇਆ ਲੀਟਰ ਵਾਲਾ ਪੰਦਰਾਂ ਕਿਲੋ ਚੋਇਆ, ਜਿੰਨੀ ਯਾਰ ਕਿ ਆਪਾਂ ਮੈਂ ਸਾਂਭੀ ਕਿਲੋ ਸਤਾਰਾਂ ਅਠਾਰਾਂ ਕਿਲੋ ਵੀ ਕੱਢ ਸਕਦੀ ਆ।
ਠੀਕ ਹੈ ਭਰਾ, ਠੀਕ ਹੈ ਜੀ।
ਐ ਥਣਾ ਥੁਣਾ ਦੀ ਓਕੇ, ਕੋਈ ਗੱਲਬਾਤ ਨਹੀਂ ਆ ਤੇ ਜਿਹੜਾ।
ਮਤਲਬ ਮਾਣ ਹੈ ਆਪਦੀ ਸ਼ਾਇਦ ਇਹ ਮਤਲਬ ਚੀਜ਼।
ਹਾਂਜੀ, ਸ਼ਾਇਦ ਇਹ ਮਨ ਗਾੜੀ ਗੋਪੀ ਬੰਦਾ ਸੀਮਨ ਸੀਮਨ ਜਿਹੜਾ ਲੱਗਾ ਇਹਨੂੰ ਸਿੱਕਾ ਆਪਾਂ ਦਵਾਂਗੇ।
ਹਾਂ, ਠੀਕ ਹੈ ਜੀ,
ਇਹ ਨਹੀਂ ਕਿ ਲੋਕਾਂ ਨੂੰ ਆਖ ਦਈਏ ਕਿ ਆ ਇਹਦਾ ਜੋ ਸੱਚ ਆਪਾਂ ਉਹ ਦੱਸਦੇ ਆ।
ਠੀਕ ਆ। ਲੈ ਵੀ ਗੋਰੇ ਲੰਮਾ ਤੋਰ ਦੀ ਵੀਰੇ ਦਸ ਕੁ ਕਦਮ।
ਹਾਂਜੀ
ਸੋ ਦੋਸਤੋ, ਮੋਰਾ ਬਰੀਡ ਦੇ ਗੋਪੀ ਬਣਦਾ ਜਿਹੜਾ ਨੂੰ ਅੱਗੇ ਸੀਮਨ ਰਖਾਇਆ ਵੀਰ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ ਗਾੜੀ ਹਫਤਾ ਦਾ ਇੱਕ ਕਰਮ ਵਾਲੀ ਦਾ ਪਿਆ ਦਿਨ ਪੂਰੇ ਹੋਣ ਚ, ਗਾੜੀ ਜਿੱਦਣ ਮੈਂ ਕਰਮ ਵਾਲੀ ਬਣ ਗਈ ਕਮਾਲਾਂ ਕਰੂਗੀ ਤੇ।
ਹਾਂ ਲਓ ਜੀ, ਰਾਜਾ ਮੱਝ ਆ, ਠੀਕ ਆ ਜੀ, ਪੂਰੀ ਵਜਨ ਲੋਡ ਵਾਲੀ ਆ।
ਹਾਂਜੀ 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 ਮੈਂ ਨਾ ਜਿਹੜਾ ਸੰਧੂ ਸੰਧੂ ਸਾਹਿਬ ਜਿਹੜਾ ਲੈ ਜਾਊਗਾ, ਮੈਂ ਨਾ ਬਾਲਟੀਆਂ ਭਰ ਭਰ ਕਰਮ ਵਾਲੀ ਥੱਲੇ ਉੱਠੂਗਾ ਤੇ।
ਬਾਕੀ ਮੇਰਾ ਭਰਾ ਇੱਥੇ ਆਣ ਕੇ ਵੇਖਿਆ ਜੇ, ਫੁੱਲ ਹੀ ਵਜਨ ਲੋਡ। ਆਹਾ ਨਹੀਂ ਨਹੀਂ, ਮੱਝ ਵੀਰ ਸਾਂਭੀ ਬੜੀ ਰੀਝ ਲਾ ਕੇ ਤੂੰ, ਠੀਕ ਆ।
ਹਾਂ ਹਾਂਜੀ ਹਾਂਜੀ
ਬਹੁਤ ਖੂਬਸੂਰਤ ਮੱਝ ਆ। ਤੇ ਨਾਲ ਦੀ ਨਾਲ ਹੀ ਦੋਸਤੋ ਇਹ ਮੱਝ ਆ ਤੇ ਨਾਲ ਦੀ ਨਾਲ ਇੱਕ ਬਾਈਕ ਵੀਰ ਦੇ ਕੋਲ ਇੱਧਰ ਹੀਰੋ ਹੋਂਡਾ ਪੈਸ਼ਨ, ਇਹ ਜਿਹੜਾ ਗਿਆਰਾਂ ਮਾਡਲ ਆ, ਠੀਕ ਆ ਜੀ। ਬਾਕੀ A to Z ਕੰਮ ਵੀਰ ਨੇ ਸਾਰੇ ਕਰਾਇਆ। ਬਾਕੀ ਕੋਈ ਕਿਸੇ ਰਕਮ ਦੀ ਕੋਈ ਚੈਨ, ਕੋਈ ਸੈੱਟ, ਕੋਈ ਲੈਦਰ, ਬ੍ਰੇਕਾਂ ਸ਼ਰੇਕਾਂ, ਠੀਕ ਆ ਜੀ। ਓਵਰਆਲ ਜਿੰਨਾ ਕੰਮ ਸਾਰਾ ਟਿਚ ਟੌਪ ਆ। ਇਹ ਮੋਟਰਸਾਈਕਲ ਆ ਵੀਹ ਹਜ਼ਾਰ ਦਾ ਮਿਲ ਜੂਗਾ ਤੁਹਾਨੂੰ, ਦੋ ਹਜ਼ਾਰ ਗਿਆਰਾਂ ਮਾਡਲ ਆ, ਜ਼ੀਰੋ ਟੂ ਨੰਬਰ ਆ ਅੰਮ੍ਰਿਤਸਰ ਦਾ, ਠੀਕ ਆ ਜੀ। ਤੇ ਬਾਕੀ ਐਫੀਡੇਵਿਟ, ਆਰ ਸੀ ਕਾਪੀ, ਉਹ ਓਵਰ ਜਿਹੜਾ ਮਿਲ ਗਈ, ਆਲ ਡਾਕੂਮੈਂਟ ਉਹ ਕੰਪਲੀਟ ਆ, ਉਹ ਤੁਹਾਨੂੰ ਜਿਹੜੇ ਪ੍ਰੋਪਰ ਨਾਲ ਮਿਲ ਜਾਣਗੇ। ਸੋ ਨਾਲ ਦੀ ਨਾਲ ਇੱਕ ਜਿਹੜੇ ਮੇਰੇ ਭਰਾ ਥੋੜੇ ਪੈਸੇ ਲਾਉਣਾ ਚਾਹੁੰਦੇ ਆ ਤੇ ਵੱਛੀ ਇੱਕ ਤੁਹਾਨੂੰ ਦਿਖਾ ਦਿੰਦੇ ਆ। ਸੋ ਗੱਭਣ ਵੈੜ ਆ, ਦਿਨ ਹਜੇ ਵੀਹ ਕੁ ਕੱਚੀ ਆ, ਵੀਹ ਕੁ ਦਿਨ ਹਜੇ ਲੈਂਦੀ ਆ। ਦੂਜਾ ਸੂਆ ਇਸ ਵੈੜ ਨੇ ਸੂਣਾ। ਸੋ ਤੇਰਾਂ ਲੀਟਰ, ਚੌਦਾਂ ਤੇਰਾਂ ਲੀਟਰ ਵੀਰਾਂ ਦਾ ਵੀ ਪਲੂਣ ਥੱਲੇ ਦੁੱਧ ਚੋਇਆ ਇਹਨਾਂ ਨੇ। ਹਾਈਟ ਮੀਡੀਅਮ ਦੇ ਵਿੱਚ ਆ, ਕ੍ਰੋਸ ਬਰੀਡ, ਕੋਈ ਜਰਸੀ ਸਾਹੀਵਾਲ ਦਾ ਕ੍ਰੋਸ ਆ, ਦੂਜਾ ਸੂਆ ਸੂਣ ਵਾਲੀ ਆ। ਤੇ ਇਹ ਵੀ ਗੋਰੇ ਅੱਜ ਲੈਣ ਦੇ ਨਾਲ ਮੁੱਲ ਪਾਤਾ ਸਤਾਈ ਹਜ਼ਾਰ।
ਸਤਾਈ ਆ ਸੰਧੂ ਸਾਹਿਬ ਦੇ ਛੋੜ ਕਰ ਦਾਂਗੇ। ਤੇ ਗਾੜੀ ਜਿੱਦਣ ਕਰਮ ਵਾਲੀ ਵੀਹ ਦਿਨ ਸਾਂਭ ਕੇ ਚੱਡਾ ਭਰੀ ਫਿਰ ਤੇ ਫਿਰ ਮੱਲਾਂ ਕਰਮ ਵਾਲੀ ਮੱਲਾਂ ਹੀ ਮਾਰੂਗੀ, ਪੈਂਤੀ ਚਾਲੀ ਦੀ ਫਿਰ ਵਿਕ ਸਕਦੀ ਆ।
ਠੀਕ ਆ, ਹਾਂ ਹਾਂ ਠੀਕ ਹੈ ਭਰਾ।
ਹਾਂਜੀ, ਅੱਜ ਤੇ ਮੁੱਲ ਹੀ ਕੋਈ ਨਹੀਂ।
ਲੈ ਵੀ ਵੀਰਾਂ ਦਾ ਵੀ ਇਹ ਵੀ ਅਖੀਰ ਕਰੂਗੀ ਦੂਜੇ ਸੂਬੇ ਦੇ ਵਿੱਚ, ਪਹਿਲੇ ਸੂਬਿਆਂ ਦਾ ਵੀ ਵਧੀਆ ਦੁੱਧ ਇਹਦੇ ਥੱਲੇ ਚੋਇਆ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ ਠੰਡੀ ਧੀਰੀ, ਭਾਵੇਂ ਕੋਈ ਜਵਾਕ ਬਹਿ ਬਹਿ ਚੋਈ ਜਾਵੇ, ਕਰਮ ਵਾਲੀ ਥੋੜਾ ਕਿ ਲੱਤ ਕਰਮ ਵਾਲੀ ਲਾ ਜੂਗੀ।
ਬਾਕੀ
ਕੋਈ ਜਿੰਦਰਾ ਕੋਈ ਘਰੇ ਘੁਰੇ ਘਰੇ ਰੱਖਣ ਵਾਸਤੇ ਲੈਣੀ ਕਿਸੇ ਬੱਚਿਆਂ ਨੂੰ ਦੁੱਧ ਦੁੱਧ ਪਿਆਉਣ ਵਾਸਤੇ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਬਿਲਕੁਲ ਨਾਰਮਲ ਜਾਇਜ਼ ਪੜਤਾ ਸਤਾਈ ਹਜ਼ਾਰ ਸਿਰਫ।
ਹਾਂਜੀ ਹਾਂਜੀ
ਅੱਗੇ ਕਿਸੇ ਭਰਾ ਨੇ ਚਲੋ ਸੇਲ ਕਰਨੀ ਆ, ਵੇਚਣੀ ਆ, ਪੂਰੀ ਆਵਾਂ ਧਾਵਾਂ ਤੇ ਕੋਈ ਦੋ ਰੁਪਈਏ ਨਫਾ ਦਿੰਦੀ।
ਹਾਂਜੀ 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 ਸੰਧੂ ਸਾਹਿਬ ਕੋਈ ਵਪਾਰੀ ਵੀਰ ਵੀ ਲੈ ਜਾਊਗਾ ਤੇ ਗਾੜੀ ਜਗ੍ਹਾ ਰੋਟੀ ਲੈ ਸਕਦਾ ਦਸ ਦਿਨ ਸਾਂਭ ਕੇ।
ਬਸ ਬਸ ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਇਹ ਦੋਸਤੋ ਅੱਜ ਨਗ ਜਿਹੜੇ ਵੀਰ ਦੇ ਕੋਲੇ ਵਿਕਾਊ ਆ।
ਆਹ ਕਰਮ ਵਾਲਾ ਆਪਣਾ ਹਾਥੀ।
ਬਿਲਕੁਲ ਬਿਲਕੁਲ।
ਹਾਂ।